ਇਹ ਹੈ ਮਿਤੀ 28/3/2025 ਨੂੰ ਰੁਪਿੰਦਰ ਕੌਰ ਨੇ ਆਪਣੇ ਪੁਲਿਸ ਪਾਸ SHO Tibbar ਦੇ ਪਾਸ ਬਿਆਨ ਲਗਾਇਆ ਸੀਗਾ। ਉਹ ਤੇ ਉਸ ਦੀ ਨੂੰਹ ਅਮਨਪ੍ਰੀਤ ਕੌਰ ਸਕੂਟਰੀ ਐਕਟਿਵਾ 'ਤੇ ਸਵਾਰ ਹੋ ਕੇ ਪਿੰਡ ਛੀਨਾ ਬੇਟ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਈਡ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ, ਤਾਂ ਉਹਨਾਂ ਪਾਸੋਂ ਕੁਝ ਸੋਨੇ ਦੇ ਗਹਿਣੇ ਕਿਸੇ ਅਨਨੋਨ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜੋ ਦੌਰਾਨੇ ਝੜਪ ਜਿਹੜੀ ਹੈਗਾ ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਲੁਟੇਰਿਆਂ ਨਾਲ ਝੜਪ ਹੋਈ ਸੀ, ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ ਸੀ। ਸੋ ਪਾਣੀ ਡੂੰਘਾ ਹੋਣ ਕਰਕੇ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੁੱਬ ਗਈ ਸੀ, ਪਾਣੀ ਵਿੱਚ ਡੁੱਬ ਗਈ ਸੀ ਤੇ ਜਿਹੜੇ ਲੁਟੇਰੇ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ, ਜਿਸ ਤੇ ਮੁਕੱਦਮਾ ਨੰਬਰ 22 ਮਿਤੀ 28/3/2025 ਜੁਰਮ 109 304 BNS ਥਾਣਾ ਤਿੱਬੜ ਵਿਖੇ ਨਾਮਲੂਮ ਵਿਅਕਤੀ ਦੇ ਖਿਲਾਫ ਦਰਜ ਕਰ ਦਿੱਤਾ ਸੀ। ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ 'ਚ ਗੱਲ, ਜਦੋਂ ਦੋਸ਼ੀਆਂ ਨੂੰ ਟ੍ਰੇਸ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤਫਤੀਸ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਔਰ ਦੌਰਾਨੇ ਤਫਤੀਸ਼ ਇੱਕ ਨਵਾਂ ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ। ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਤੇ ਬੱਚਾ ਨਾ ਹੋਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਔਸ਼ਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟਤਾ ਸੀ, ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬਰਾਮਦ ਹੋ ਗਈ ਸੀ, ਜਿਸ ਤੇ ਇਸ ਮੁਕੱਦਮੇ ਵਿੱਚ ਜੁਰਮ 103 61 2 BNS ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਪਤੀ ਆਕਾਸ਼ਦੀਪ ਨੂੰ ਅਰੈਸਟ ਕਰ ਲਿਆ ਗਿਆ।
ਪਤਾ ਲੱਗਾ ਸਰ ਜੀ ਕੋਈ ਤੀਸਰਾ
ਇਹਦੇ ਵਿੱਚ
ਕਿ ਨਵਾਂ ਕੀ ਨਿਕਲਿਆ ਆ? ਕਿੰਨੇ ਹੋਰ ਬੰਦਾ ਕੋਈ ਨਿਕਲਿਆ ਵਿੱਚ ਇਹਦੇ ਇਨਵੋਲਵ ਕੋਈ?
ਨਹੀਂ, ਇਹਦੇ ਵਿੱਚ ਫਰਦਰ ਜਿਹੜੀ ਹੈਗੀ ਅਸੀਂ ਅਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਨਾਂ ਦਾ। ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਹੋਰ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇੱਕ ਸਰ, ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੁੱਟ ਹੋਈ ਹੈ, ਲੁੱਟ ਗਹਿਣੇ ਵਗੈਰਾ ਇਹਨਾਂ ਨੇ ਉੱਥੇ ਸੁੱਟ ਦਿੱਤੇ ਜਾਂ ਬਰਾਮਦ ਹੋਏ ਕੋਈ ਜਾਂ ਨਹੀਂ ਹੋਏ?
ਨਹੀਂ, ਲੁੱਟ ਵਾਲੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟ ਅਸੀਂ ਇਨਵੈਸਟੀਗੇਸ਼ਨ ਇਸ ਵਿੱਚ ਵਿਚਾਰ ਰਹੇ ਹਾਂ, ਬੰਦੇ ਅਸੀਂ ਪ੍ਰੋਪਰ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ। ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਇਸ ਤਰ੍ਹਾਂ ਵੀ ਅਸੀਂ ਸਾਡੇ ਕੋਲ ਖੋਹ ਹੋਈ ਹੈ, ਲੇਕਿਨ ਅਸਲੀਅਤ ਕੁਝ ਹੋਰ ਸਾਹਮਣੇ ਆਈ ਹੈ।
ਸਰ, ਪੁਲਿਸ ਨੂੰ ਕਿਵੇਂ ਸ਼ੱਕ ਪਿਆ ਵੀ ਕਹਾਣੀ ਇਦਾਂ ਹੋ ਸਕਦੀ ਆ? ਕਿੱਦਾਂ ਫਿਰ ਨਿਕਲੀ ਕਹਾਣੀ, ਟ੍ਰੇਸ ਕਿਵੇਂ ਹੋਈ ਸਰ?
ਇਹ ਜਿਸ ਉਹਨਾਂ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੌਕਾ ਜਿਹੜਾ ਵਿਜ਼ਿਟ ਸਪੌਟ ਕੀਤਾ, ਸੀਨ ਆਫ ਕ੍ਰਾਈਮ, ਉੱਥੋਂ ਵੀ ਗੱਲ ਥੋੜੀ ਜਿਹੀ ਉਹਨਾਂ ਦੀ ਗੱਲਾਂ ਆਪਸ ਚ ਇਹਨਾਂ ਦੀ ਕਨਵਰਸੇਸ਼ਨ ਤੋਂ ਵੀ ਗੱਲ ਡਾਊਟਫੁਲ ਲੱਗ ਰਹੀ ਸੀ, ਪਲੱਸ ਜਿਹੜੀ ਹੈਗੀ ਟੈਕਨੀਕਲ ਐਨਾਲਿਸਿਸ ਕੀਤਾ ਗਿਆ। ਸੋ ਇਸ ਤੋਂ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹ ਇਹਨਾਂ ਦਾ ਆਪਸ 'ਚ ਹੀ ਥੋੜੀ ਸਟੋਰੀ ਬਣਾਈ ਲੱਗਦੀ ਹੈ।
ਇਹ ਬੀਬੀ ਕਾਫੀ ਤਾਂ ਗੁੰਮਰਾਹ ਕਰਦੀ ਸੀ ਪੁਲਿਸ ਨੂੰ, ਪੁਲਿਸ ਸਰਚ ਕਰਦੀ ਸੀ ਹੋਰ ਲੋਕਾਂ ਨੂੰ, ਉੱਥੇ ਕਾਫੀ ਤਾਂ ਗੁੰਮਰਾਹ ਕਰਦੀ ਸੀ।
ਹਾਂ, ਨਹੀਂ, ਬਿਲਕੁਲ ਬਿਲਕੁਲ, ਪਹਿਲਾਂ ਸਟੋਰੀ ਨੈਚੁਰਲੀ ਬਣਾਈ ਉਹਨੇ, ਲੇਕਿਨ ਅਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ। ਉਸ ਤੋਂ ਬਾਅਦ ਫਰਦਰ ਜਿਹੜੀ ਹੈਗੀ ਗੱਲ ਇਹ ਕਲੀਅਰ ਹੋ ਗਈ ਵੀ ਇਹ ਮਰਡਰ ਜਿਹੜਾ ਹੈਗਾ ਇਹਨਾਂ ਨੇ ਆਪ ਹੀ ਇਹਦੇ ਮੁੰਡੇ ਨੇ ਤੇ ਇਹਨੇ।
ਸਰ, ਇਹ ਸਾਰਾ ਇਸ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ? ਜਿਵੇਂ ਉਹ ਲੈਣ ਗਏ ਸੀ, ਉਸ ਤੋਂ ਬਾਅਦ ਕਿਵੇਂ ਅੰਜਾਮ ਦਿੱਤਾ ਗਿਆ?
ਨਹਿਰ ਧੱਕਾ ਦੇ ਕੇ ਮਾਰੀ ਗਈ ਜਾਂ ਸਰ ਮਾਰ ਕੇ ਲਿਆਂਦਾ ਸੀ?
ਕਿਵੇਂ ਕਿਵੇਂ ਅੰਜਾਮ?
ਧੱਕਾ ਦੇ ਕੇ, ਧੱਕਾ ਦੇ ਕੇ, ਹਾਂ।
ਧੱਕਾ ਨਾਲ ਨਹਿਰ ਤੇ ਲਿਆਏ ਕਿਵੇਂ ਸਰ ਲੜਕੀ ਨੂੰ?
ਦੋਵਾਂ ਦੀ ਪਲੈਨਿੰਗ ਸੀ, ਦੋਵਾਂ ਦੀ ਆਪਸ 'ਚ ਹੀ ਪਲੈਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਆ ਉੱਥੋਂ ਜਦੋਂ ਇਹ ਉੱਥੋਂ ਚੱਲੇ ਨੇ, ਲੜਕੀ ਦੇ ਪੇਰੈਂਟਸ ਦੇ ਘਰੋਂ ਚੱਲੇ ਨੇ, ਇਹਨਾਂ ਦੀ ਮੁੰਡੇ ਦੀ ਆਪਸ 'ਚ ਪਹਿਲੇ ਆਪਸ 'ਚ ਕਨਵਰਸੇਸ਼ਨ ਗੱਲ ਨਹੀਂ, ਮਾਂ ਪਿਓ ਲੜਕੀ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ।
ਤੇ ਲੜਕੀ ਨੂੰ ਲਿਆਏ ਕਿਵੇਂ ਸਰ ਇੱਥੇ ਨਹਿਰ ਤੇ, ਮਤਲਬ ਬਹਾਨੇ ਨਾਲ ਲਿਆਏ ਕਿ ਜਾਂ ਕੋਈ ਜਾਦੂ ਟੋਣਾ ਕਰਦੇ ਨਾਲ?
ਨਹੀਂ, ਇਹ ਲੜਕੀ ਲੜਕੀ ਆਪਣੇ ਪੇਕੇ ਤੋਂ ਆ
ਨਹੀਂ, ਕਹਿੰਦੇ ਜਾਦੂ ਟੋਣਾ ਕਰਦੇ ਨਾਲ ਤੇ ਪੂਜਾ ਪਾਜਾ ਕਰਦੇ ਨਾਲ।
ਨਹੀਂ ਨਹੀਂ, ਐਕਚੁਅਲੀ ਕੀ ਹੈ, ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ, ਉੱਥੇ ਗਈ ਸੀ।
ਉਪਾਅ ਕਰਨ ਦੇ ਨਾਂ ਤੇ।
ਉਹ ਪੇਕੇ ਤੋਂ ਜਦੋਂ ਵਾਪਸ ਆ ਰਹੇ ਸੀ, ਇਹਨੂੰ ਪਤਾ ਸੀ ਪਹਿਲੇ ਡਿਊਰਿੰਗ ਇਨ ਬਿਟਵੀਨ ਇਹਨੇ ਆਪਸ ਚ ਕਨਵਰਸੇਸ਼ਨ ਹੋਈ ਸੀ ਮਾਂ ਪੁੱਤ ਦੀ, ਤੇ ਜਦੋਂ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਲੜਕੀ ਆ ਰਹੀ ਸੀ ਤੇ ਨਾਲ ਸੱਸ ਸੀ, ਤੇ ਰਾਹ 'ਚ ਇਹਨਾਂ ਨੇ ਰੋਕ ਕੇ ਉਹਦੇ ਅਕੋਰਡਿੰਗ ਸਾਰਾ ਜਿਹੜਾ ਇਹ ਕਾਰਾ ਕੀਤਾ।
ਸਰ ਜੀ, ਉਹ ਧੱਕਾ ਦਿੱਤਾ ਗਿਆ, ਮੁੰਡਾ ਮੌਜੂਦ ਸੀ ਉਸ ਵੇਲੇ?
ਸਰ ਉਹ ਪਲਾਨ ਕਿਹਨੇ ਰਚਿਆ ਸੀਗਾ? ਉਹਦੇ ਘਰ ਵਾਲੇ ਨੇ ਰਚਿਆ ਸੀ? ਮਾਸਟਰਮਾਈਂਡ ਕੌਣ ਸੀ?
ਬਿਲਕੁਲ, ਮਾਂ ਤੇ ਪੁੱਤ ਨੇ।
ਦੋਨੋਂ ਮਾਸਟਰਮਾਈਂਡ।
ਹਾਂ ਬਸ।
ਸਰ ਜੀ, ਉਹ ਨਹਿਰ 'ਚ ਧੱਕਾ ਦਿੱਤਾ ਗਿਆ, ਮਾਂ ਪਿਓ ਦੋਵੇਂ ਮੌਕੇ 'ਤੇ ਮੌਜੂਦ ਸੀ ਉਸ ਸਮੇਂ ਕਿ ਜਾਂ ਹੋਰ ਵੀ ਲੋਕ ਰਲੇ ਹੋਏ ਸੀ?
ਨਹੀਂ, ਬਿਲਕੁਲ ਦੋਨੇ ਮਾਂ ਪੁੱਤ ਉੱਥੇ ਮੌਜੂਦ ਸੀ।
ਇਹ ਦੱਸਿਆ ਜਾ ਰਿਹਾ ਕਿ ਮਾਂ ਦਾ ਰੋਲ ਜਿਹੜਾ ਉਹ ਜ਼ਿਆਦਾ ਹੈ, ਬੇਟੇ ਦਾ ਰੋਲ ਵਿੱਚ ਘੱਟ ਸੀ, ਕੁਛ ਉਹਨੂੰ ਪਤਾ ਨਹੀਂ ਉਦੋਂ ਉਸ ਵੇਲੇ ਜਦੋਂ ਧੱਕਾ ਦਿੱਤਾ ਗਿਆ।
ਦੇਖੋ, ਫਰਦਰ ਇਸ ਵਾਰ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਆਪਸ ਚ ਮਾਂ ਪੁੱਤ ਦਾ ਹੀ ਸੀਗਾ, ਇਹ ਦੋਨੇ ਆਪਸ ਚ ਇਹਨਾਂ ਨੇ ਸਾਰਾ ਡਰਾਮਾ ਕਰਕੇ ਜਿਹੜਾ ਹੈਗਾ ਉਹਨੂੰ ਕੀਤਾ।
ਸਰ, ਹੋਰ ਕੋਈ ਬੰਦਾ ਇਨਵੋਲਵ ਵੀ ਹੈ ਵਿੱਚ ਕਿ ਦੋ ਮਾਂ ਪੁੱਤ ਹੀ ਹੈ?
ਮੈਂ ਤੁਹਾਨੂੰ ਇੱਕ ਗੱਲ ਕਹਿ ਵੀ ਫਰਦਰ ਅਸੀਂ ਹੁਣ ਰਿਮਾਂਡ ਲਵਾਂਗੇ ਦੋਵਾਂ ਦਾ, ਰਿਮਾਂਡ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਕੋਈ ਹੋਰ ਸਾਹਮਣੇ ਆਇਆ ਤਾਂ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਤਾਂ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਇਹ ਜਿਹੜੀ ਹੈਗੀ ਹੈ ਸੱਸ ਹੈਗੀ ਹੈ, ਇਹਦੇ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਨੇ ਹੱਤਿਆ ਦਾ ਕੋਈ?
ਨਹੀਂ, ਇਹ ਹੁਣ ਫਿਲਹਾਲ ਅਸੀਂ ਇਹ ਪਤਾ ਕਰ ਰਹੇ ਹਾਂ, ਇਹਦਾ ਰਿਕਾਰਡ ਪਤਾ ਕਰ ਰਹੇ ਹਾਂ ਜੇ ਕੋਈ।
ਠੀਕ।